ਅੱਜ ਬਾਬਾ ਕਾਹਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੀ ਮੇਲਾ ਕਰਾਇਆ ਗਿਆ ਜੀ ਤੇ ਵੇਖੋ ਸੰਗਤਾਂ ਪਕਾ ਰਹੀਆਂ ਫੁਲਕੇ ਤੇ ਇਧਰ ਪ੍ਰੋਗਰਾਮ ਚੱਲਿਆ ਸਾਰਾ ਹੀ। ਤੇ ਬਾਕੀ ਆਹ ਦੇਖ ਲਓ ਖੂਹੀ, ਸਭ ਤੋਂ ਪੁਰਾਣੇ ਸਮੇਂ ਦੀ ਖੂਹੀ, ਲੱਜ, ਮਾਲ ਤੇ ਬਾਲਟੀ, ਬਹੁਤ ਪੁਰਾਣਾ ਇਤਿਹਾਸ ਆ ਬਾਈ ਜੀ ਪਿੰਡ ਸਭਰਾ ਦਾ। ਠੀਕ ਹੈ ਜੀ, ਵੇਖ ਸਕਦੇ ਆ ਸੰਗਤਾਂ ਫੁਲਕੇ ਪਕਾ ਰਹੀਆਂ ਭੈਣਾਂ। ਇਹਦਾ ਸੇਵਾ ਦਾ ਸੇਵਾ ਕਰ ਰਿਹਾ ਜੀ। ਠੀਕ ਹੈ ਜੀ।